ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ETT 64 2364 ਦੀ ਕੱਲ ਰਾਤ ਇੱਕ ਲਿਸਟ ਆਊਟ ਕੀਤੀ ਗਈ ਸੀ ਇਹਨਾਂ ਵੱਲੋਂ, ਜਿਹਦੀ ਕਿ ਆਪਾਂ ਪ੍ਰੋਵੀਜ਼ਨਲ ਮੈਰਿਟ ਲਿਸਟ ਜਾਂ ਫਿਰ ਵੇਟਿੰਗ ਲਿਸਟ ਕਹਿ ਸਕਦੇ ਹਾਂ। ਤੇ ਉਹਦੇ ਵਿੱਚ ਨਾ ਜਿਹੜੇ 3500 ਕੋਲ ਬੱਚਿਆਂ ਦੇ ਨਾਮ ਆਏ ਸੀ ਤੇ ਕੁਝ ਬੱਚਿਆਂ ਦੇ 35 ਨੰਬਰ ਵਾਲੇ ਵੀ ਸੀ ਜਿਨ੍ਹਾਂ ਦੇ ਨਾਮ ਵਿੱਚ ਐਡ ਨੇ। ਹੁਣੇ ਮੈਂ ਤੁਹਾਨੂੰ ਲਿਸਟ ਵਿੱਚ ਵੀ ਦਿਖਾਊਂਗਾ ਤੇ ਬਾਕੀ ਜਿਹੜੇ ਬੱਚਿਆਂ ਦੀ ਕੁਐਰੀਜ਼ ਨੇ, ਉਹ ਵੀ ਤੁਹਾਨੂੰ ਦਿਖਾਉਣਾ ਆ। ਤਾਂ ਦੇਖੋ, ਤੁਸੀਂ ਇੱਥੇ ਦੇਖ ਸਕਦੇ ਹੋ, ਬੱਚਿਆਂ ਦੇ ਕਮੈਂਟ ਆਏ ਸੀ ਕਿ 57 ਨੰਬਰ BC ਦੇ ਨੇ, ਠੀਕ ਹੈ ਜੀ, ਫਸਟ ਲਿਸਟ ਵਿੱਚ ਆ ਜਾਏਗਾ ਸਰ ਜੀ ਦੱਸੋ, ਤੇ ਲਿਸਟ ਵਿੱਚ ਗੜਬੜ ਹੈ। ਹਾਂਜੀ, ਗੜਬੜ ਕਿਉਂਕਿ ਇੱਥੇ ਤੁਹਾਨੂੰ ਮੈਂ ਇੱਕ ਹੋਰ ਦਿਖਾਣਾ ਲਿਸਟ ਕਿਸ ਹਿਸਾਬ ਨਾਲ ਬਣਾਈ। ਇਹ ਨਹੀਂ, ਆਹ ਵੇਖੋ, ਆਹ ਵਾਲਾ ਕਮੈਂਟ ਦੇਖ ਰਹੇ ਹੋ, 2018 ਵਾਲੇ ਕੈਂਡੀਡੇਟ ਕਿਉਂ ਰਿਜੈਕਟਡ ਨੇ? ਮਤਲਬ ਕਿ ਇਸ ਬੱਚੇ ਨੇ 2018 ਤੇ 20 ਦੇ ਵਿਚਕਾਰ ਵਾਲਿਆਂ ਦਾ ਕੋਈ ਡਾਟਾ ਇਕੱਠਾ ਕੀਤਾ ਹੋਣਾ, ਉਹ ਤੋਂ ਪਤਾ ਲੱਗਦਾ ਕਿ ਕੁਝ ਕੈਂਡੀਡੇਟ ਰਿਜੈਕਟਡ ਨੇ। ਇਹਦਾ ਹਜੇ ਮੈਨੂੰ ਵੀ ਰੀਜ਼ਨ ਨਹੀਂ ਪਤਾ। ਤੇ ਦੇਖੋ, SC ਵਾਲੇ 47 ਨੰਬਰ ਵਾਲੇ ਬਾਹਰ ਨੇ। ਹਾਲਾਂਕਿ ਜੇਕਰ ਆਪਾਂ ਲਿਸਟ ਪੂਰੀ ਤਰ੍ਹਾਂ ਚੈੱਕ, ਮੈਂ ਤਾਂ ਹੁਣੇ ਕਰਵਾਉਣਾ ਆ। ਦੇਖੋ ਜੀ, 47 ਨੰਬਰ ਇਹਦੇ, 67 ਨੰਬਰ ਨੇ ਜਨਰਲ ਵਾਲੇ, ਠੀਕ ਹੈ ਜੀ। ਆ ਵੀ SC and RO 51 number. ਤੁਸੀਂ ਬਸ ਹੁਣੇ ਥੋੜੀ ਦੇਰ ਵਾਸਤੇ ਬਸ ਆਹ ਲਿਸਟ ਵੇਖ ਲਓ, ਠੀਕ ਹੈ ਜੀ। ਇਸ 'ਚ BEd ਵਾਲੇ ਹੈ ਜਾਂ ਨਹੀਂ? ਨਹੀਂ ਹੈ ਬੱਚੇ, ਇਸ ਵਿੱਚ BEd ਵਾਲੇ ਨਹੀਂ ਹੈ, ਇਸ ਦੇ ਵਿੱਚ ਸਿਰਫ ETT ਵਾਲੇ ਹੈਗੇ ਨੇ। ਤਾਂ ਆ ਮੇਰੇ ਦੋਸਤ ਨੇ ਕਿਹਾ ਸੀ ਕਿ ਬਿਨਾਂ ਸਕਰੂਟਨੀ ਦੇ ਕਿਵੇਂ ਨਾਮ ਆ ਗਿਆ? ਤਾਂ ਦੋਸਤੋ, ਇਹ ਸਕਰੂਟਨੀ ਹਜੇ ਹੋਈ ਨਹੀਂ, ਇਹ ਸਿਰਫ ਇੱਕ ਵੇਟਿੰਗ ਲਿਸਟ ਜਾਂ ਫਿਰ ਇਹਨੂੰ ਪ੍ਰੋਵੀਜ਼ਨਲ ਮੈਰਿਟ ਲਿਸਟ ਕਹਿ ਸਕਦੇ ਹਾਂ, ਠੀਕ ਹੈ ਜੀ। ਫਾਲਤੂ ਦੀਆਂ ਵੀਡੀਓ ਨਹੀਂ ਭਰਾਵਾ, ਫਾਲਤੂ ਦੀ ਵੀਡੀਓ ਕੋਈ ਨਹੀਂ ਹੈ। ਇਹ ਲਿਸਟ ਆਈ ਹੈ, ਤੁਸੀਂ ਖੁਦ ਜਾ ਕੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ ਆਨਲਾਈਨ ਵੈਬਸਾਈਟ ਤੋਂ, ਠੀਕ ਹੈ ਜੀ। ਤੇ ਉਸ ਤੋਂ ਆਪਾਂ ਅੱਗੇ ਦੇਖਦੇ ਹਾਂ। ਹੁਣ ਮੈਂ ਤੁਹਾਨੂੰ ਦਿਖਾਣਾ, ਆ ਦੇਖੋ, ਇੱਥੇ ਵੀ 53 ਨੰਬਰ ਨੇ। ਹੁਣ ਮੈਂ ਤੁਹਾਨੂੰ ਦਿਖਾਣਾ ਲਿਸਟ। ਤਾਂ ਦੋਸਤੋ, ਲਿਸਟ ਨੂੰ ਥੋੜਾ ਧਿਆਨ ਦੇ ਨਾਲ ਦੇਖਣਾ। ਇੱਧਰ ਦੇਖੋ, 96 ਮਾਰਕਸ ਸ਼ੁਰੂ ਹੋ ਰਹੀ ਹੈ ਲਿਸਟ, ਠੀਕ ਹੈ ਜੀ। 90 96 ਤੋਂ ਲਿਸਟ ਸ਼ੁਰੂ ਹੋ ਰਹੀ ਹੈ। ਆਪਾਂ ਲਾਸਟ ਤੇ ਚੱਲਦੇ ਹਾਂ ਸਿੱਧਾ। ਤੇ ਦੇਖੋ ਜੀ, ਇੱਥੇ ਮਿਨੀਮਮ ਮਾਰਕਸ 35, ਠੀਕ ਹੈ ਜੀ, 35 ਕਿ 29 SC। ਆ ਵੇਖੋ, SC RO ਵੀ ਹੈਗਾ, ਠੀਕ ਹੈ ਜੀ। SC M and B, ਮਜਬੀ ਸਿੱਖ ਜਿਨ੍ਹਾਂ ਨੂੰ ਕਹਿੰਦੇ, ਉਹ ਵੀ ਹੈਗਾ। ਤੇ ਇਹਨਾਂ ਦੇ ਨੰਬਰ ਦੇਖੋ ਜੀ, 32 ਤੇ 29, 33, 35, ਹੈ ਨਾ। ਤੇ ਕੁਝ ਬੱਚੇ ਕਹਿ ਰਹੇ ਸੀ, ਉਹਨਾਂ ਦਾ ਮੈਂ ਹੁਣੇ ਤੁਹਾਨੂੰ ਨੰਬਰ ਦਿਖਾ ਕੇ ਆਇਆ ਸੀ ਉੱਤੇ ਜੇ, ਉਹਨਾਂ ਦੇ ਨੰਬਰ ਸੀਗੇ 55, ਠੀਕ ਹੈ ਜੀ। ਮਤਲਬ ਕਿ ਉਹਨਾਂ ਦਾ ਹਜੇ ਨਾਮ ਇਹਦੇ ਵਿੱਚ ਨਹੀਂ ਆਇਆ। ਸੋ ਮੈਨੂੰ ਵੀ ਲੱਗਦਾ ਵੀ ਇਹ ਜਿਹੜੀ ਲਿਸਟ ਹੈ, ਇਹਦੇ ਵਿੱਚ ਕੋਈ ਨਾ ਕੋਈ ਗੜਬੜੀ ਹੋਏਗੀ ਤੇ ਜਾਂ ਫਿਰ ਤੁਸੀਂ ਨਾ ਆਪਣੇ ਨੰਬਰ ਪੂਰੀ ਤਰ੍ਹਾਂ ਨਹੀਂ ਦੇਖੇ ਹੋਣੇ, ਕਿਉਂਕਿ ਮੈਂ ਇੱਕ ਮਿੰਟ, ਆ 46 ਤੇ ਆਪਾਂ ਆ ਚੁੱਕੇ ਹਾਂ। ਆਪਾਂ ਤੁਹਾਨੂੰ ਹੁਣੇ ਦਿਖਾਣੇ ਆ 45 ਵਾਲੇ ਵੀ ਜਾਂ 50 ਵਾਲੀ ਲਾਈਨ। ਆ ਦੇਖੋ, ਆ ਦੇਖੋ, 50 ਵਾਲੀ ਵੀ ਲਾਈਨ ਹੈਗੀ ਹੈ। ਇਹਦੇ ਵਿੱਚ ਤੁਸੀਂ ਪੂਰੀ ਤਰ੍ਹਾਂ ਚੈੱਕ ਕੀਤੇ ਨੇ ਜਾਂ ਨਹੀਂ, ਇਹ ਮੈਂ ਤੁਹਾਨੂੰ ਦੱਸ ਦਿੰਦਾ ਚੈੱਕ ਕਿਵੇਂ ਕਰਨੇ ਨੇ। ਤੇ ਦੇਖੋ ਜੀ, ਲਿਸਟ ਦੇ ਵਿੱਚ ਆਪਣੇ ਨੰਬਰ ਚੈੱਕ ਕਰਨ ਦੇ ਲਈ ਇੱਥੇ ਜਾ ਕੇ ਤੁਸੀਂ ਕਲਿੱਕ ਕਰਨਾ ਹੈ ਸਰਚ ਬਾਰ ਤੇ। ਜਿਵੇਂ ਸਰਚ ਬਾਰ ਤੇ ਕਲਿੱਕ ਕਰੋਗੇ, ਆਪਣੇ ਕੋਲ ਫਾਈਂਡ ਵਾਲਾ ਆਪਸ਼ਨ ਖੁੱਲ ਜਾਏਗਾ, ਠੀਕ ਹੈ ਜੀ। ਇੱਥੇ ਤੁਸੀਂ ਆਪਣਾ ਰੋਲ ਨੰਬਰ ਜਾਂ ਨਾਮ ਕੋਈ ਵੀ ਭਰ ਸਕਦੇ ਹੋ, ਜਿਵੇਂ MANPR।
ਮਨਪ੍ਰੀਤ ਆਪਾਂ ਸਰਚ ਕਰਦੇ ਹਾਂ ਤਾਂ ਦੇਖੋ ਜੀ, ਮਨਪ੍ਰੀਤ ਨਾਮ ਦੇ ਆਪਣੇ ਕੋਲ ਇੱਥੇ 62 ਕੈਂਡੀਡੇਟਸ ਨੇ। ਆਪਾਂ 62 ਕੈਂਡੀਡੇਟ 'ਤੇ ਹੈਗੇ ਹਾਂ। ਆ ਜਿਹੜਾ 62ਵਾਂ ਨੰਬਰ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਣੇ ਕੋਲ 75 ਟੋਟਲ ਨੰਬਰ ਨੇ। ਆਪਾਂ ਇਦਾਂ ਦਾ ਕਰਕੇ ਸਰਚ ਕਰਕੇ ਦੇਖ ਸਕਦੇ ਹਾਂ। ਦੇਖੋ ਜੀ, ਠੀਕ ਹੈ ਜੀ, ਆਹ ਸਾਰੇ ਮਨਪ੍ਰੀਤ, ਜੋ ਵੀ ਮਨਪ੍ਰੀਤ ਸਿੰਘ ਹੈ, ਕੌਰ ਹੈ, ਠੀਕ ਹੈ ਜੀ, ਸਾਰਿਆਂ ਦੇ ਨਾਮ ਇੱਥੇ ਸ਼ੋਅ ਕਰੇਗਾ। ਸੋ ਇਦਾਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਜਿਹੜੇ ਬੱਚੇ ਕਹਿ ਰਹੇ ਨੇ ਕਿ ਲਿਸਟ ਦੇ ਵਿੱਚ ਗੜਬੜ ਹੈ, ਤਾਂ ਹਾਲੇ ਤੱਕ ਇਹਦੇ ਲਈ ਮੇਰੇ ਕੋਲ ਕੋਈ ਨਿਊਜ਼ ਨਹੀਂ ਆਈ ਵੀ ਹਾਂਜੀ ਇਹ ਲਿਸਟ ਕਿਸ ਤਰੀਕੇ ਦੇ ਨਾਲ ਤਿਆਰ ਕੀਤੀ ਗਈ। ਇਹਨਾਂ ਬਾਰੇ ਡਿਪਾਰਟਮੈਂਟ ਨੇ ਕੋਈ ਵੀ ਕਨਫਰਮੇਸ਼ਨ ਨਹੀਂ ਦਿੱਤੀ। ਬਸ ਉਹਨਾਂ ਨੇ ਇੱਕ ਲਿਸਟ ਜਾਰੀ ਕਰ ਦਿੱਤੀ ਜਿਹਦੇ ਵਿੱਚ ਬੱਚਿਆਂ ਦੇ ਨਾਮ ਸੀਗੇ, ਨੰਬਰ ਸੀਗੇ, ਕੈਟਾਗਰੀ ਸੀ, ਬਸ ਹੋਰ ਕੁਝ ਨਹੀਂ ਉਹਨਾਂ ਨੇ ਦੱਸਿਆ ਵੀ ਇਹ ਕਿਸ ਬਿਹਾਫ 'ਤੇ ਤਿਆਰ ਕੀਤੀ ਗਈ, ਕਿਵੇਂ ਤਿਆਰ ਕੀਤੀ ਗਈ। ਜੇਕਰ ਤੁਹਾਨੂੰ ਲੱਗਦਾ ਇਹਦੇ ਵਿੱਚ ਗੜਬੜ ਹੈ ਤਾਂ ਤੁਸੀਂ ਵਿਭਾਗ ਦੇ ਨਾਲ ਕੰਟੈਕਟ ਕਰ ਸਕਦੇ ਹੋ ਜਾਂ ਫਿਰ ਉਹਨਾਂ ਨੂੰ ਮੇਲ ਕਰਕੇ ਪੁੱਛ ਸਕਦੇ ਹੋ। ਤੇ ਜੇਕਰ ਤੁਹਾਨੂੰ ਕੋਈ ਅਦਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ।